ਭਾਈ ਬਲਵਿੰਦਰ ਸਿੰਘ ਪਿੰਡ ਬਿਨਾਹੇੜੀ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਗੁਰਸਿੱਖ ਪਰਿਵਾਰ ਹੈ। ਬਾਣੀ ਤੇ ਬਾਣੇ ਨਾਲ ਜੁੜਿਆ ਹੋਇਆ ਬਲਵਿੰਦਰ ਸਿੰਘ ਦੀ ਇੱਕ ਭੈਣ ਔਰ ਉਹਨਾਂ ਦੀ ਮਾਤਾ ਜੋ ਗਠੀਆ ਦੀ ਬਿਮਾਰੀ ਤੋਂ ਪੀੜਤ ਹੈ। ਪਿਤਾ ਕੰਬਾਈਨ ਮਕੈਨਿਕ ਹੈ, ਪਰੰਤੂ ਘਰ ਦੇ ਵਿੱਚ ਬਹੁਤ ਗਰੀਬੀ ਹੈ। ਜੋ ਇਹਨਾਂ ਦਾ ਮਕਾਨ ਹੈ ਉਹ ਤਕਰੀਬਨ ਤਿੰਨ ਤੋਂ ਚਾਰ ਫੁੱਟ ਨੀਵਾਂ, ਛੱਤਾਂ ਵੀ ਕੱਚੀਆਂ ਹਨ। ਜਦੋਂ ਮੀਂਹ ਆਏ ਤਾਂ ਸਾਰਾ ਮਕਾਨ ਚੋਣ ਲੱਗ ਪਿਆ। ਸੋ ਇਹਨਾਂ ਦੇ ਗ੍ਰਹਿ ਵਿਖੇ ਅੱਜ ਪੰਥਕ ਪ੍ਰਸਿੱਧ ਵਿਦਵਾਨ ਸੰਤ ਬਾਬਾ ਅਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਵਾਲੇ ਅਤੇ ਉਹਨਾਂ ਦੇ ਨਾਲ ਸੇਵਾਦਾਰ ਬਾਬਾ ਜਗਜੀਤ ਸਿੰਘ ਜੀ ਕਕਰਾਲਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਸ ਪਰਿਵਾਰ ਦਾ ਮਕਾਨ ਦੇਖ ਕੇ ਬਾਬਾ ਜੀ ਨੇ ਕਿਹਾ ਕਿ ਇਹ ਬੱਚਾ ਅਤੇ ਸਮੁੱਚਾ ਪਰਿਵਾਰ ਬਾਣੇ ਅਤੇ ਬਾਣੀ ਨਾਲ ਜੁੜਿਆ ਹੋਇਆ ਹੈ। ਇਸ ਦੀ ਮਦਦ ਸ਼੍ਰੋਮਣੀ ਕਮੇਟੀ ਅਤੇ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ। ਬਾਬਾ ਜੀ ਨੇ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਅੱਗੇ ਆ ਕੇ ਇਸ ਪਰਿਵਾਰ ਦੀ ਮਦਦ ਕਰਨ ਦੀ ਅਪੀਲ ਕੀਤੀ। P T News Punjab channel ਦੇ ਲਈ ਪੱਤਰਕਾਰ ਗੁਰਜੰਟ ਸਿੰਘ ਟਟੋਗਲ ਦੀ ਵਿਸ਼ੇਸ਼ ਰਿਪੋਰਟ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਅਸੀਂ ਬਿਨਾਹੇੜੀ, ਇੱਕ ਗੁਰਸਿੱਖ ਪਰਿਵਾਰ ਦੇਖੋ ਗੁਰੂ ਨਾਲ ਜੁੜੇ ਹੋਏ ਨੇ, ਪਰ ਗੱਲ ਕੀ ਹੈ, ਇਹਨਾਂ ਦੀ ਕੋਈ ਸਾਰ ਲੈਣ ਵਾਲਾ ਨਹੀਂ। ਮਕਾਨ ਇਹਨਾਂ ਦਾ ਦੇਖੋ ਤੁਸੀਂ, ਬਿਲਕੁਲ ਢੱਠਿਆ ਜਿਹਾ ਹੋਇਆ ਪੁਰਾਣਾ ਮਕਾਨ ਹੈ, ਥੱਲੋਂ ਅੰਦਰੋਂ ਇੰਨਾ ਡੂੰਘਾ ਤੇ ਪਾਣੀ ਨਾਲ ਬਰਸਾਤ ਬਹੁਤ ਹੋ ਰਹੀ ਹੈ ਅੱਜ ਕੱਲ੍ਹ, ਛੱਤਾਂ ਚੋ ਰਹੀਆਂ ਨੇ। ਸਾਡਾ ਫਰਜ਼ ਬਣਦਾ ਕਿ ਇਹੋ ਜਿਹੇ ਬੱਚਿਆਂ ਦੀ ਹੈਲਪ ਕਰੀਏ, ਮਦਦ ਕਰੀਏ, ਤਾਂ ਜੇ ਗੁਰੂ ਦੇ ਨਾਲ ਜੁੜੇ ਰਹਿਣ। ਇਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਕੰਬਾਈਨਾਂ ਦਾ ਕੰਮ ਕਰਦੇ ਨੇ ਤੇ ਉਹ ਨਸ਼- ਨਸ਼ੇ ਨੁਸ਼ੇ ਕਰਕੇ ਥੋੜ੍ਹਾ ਜਿਹਾ ਜਿਹੜਾ ਉਜਾੜਾ ਕਰ ਦਿੰਦੇ ਨੇ। ਬੱਚਿਆਂ ਵੱਲ ਦੇਖੋ, ਬੱਚ- ਮਹਾਰਾਜ ਦੀ ਕਿਰਪਾ ਹੈ ਤੇ ਬੱਚੇ ਗੁਰੂ ਸਾਹਿਬ ਨਾਲ ਜੁੜੇ ਹੋਏ ਨੇ। ਮੈਂ ਬੇਨਤੀ ਕਰਾਂਗਾ ਸੰਗਤਾਂ ਨੂੰ ਵੀ ਤੇ ਮਹਾਂਪੁਰਸ਼ਾਂ ਨੂੰ ਵੀ, ਇਹ ਗੁਰਸਿੱਖ ਬੱਚੇ ਜਿਹੜੇ ਇਹਨਾਂ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਜੋ ਘਰ ਦਿਖਾ ਦਈਏ ਤੇ ਤੁਸੀਂ ਇਹਨਾਂ ਦਾ ਚੁੱਲ੍ਹਾ ਵੀ ਦੇਖ ਸਕਦੇ ਹੋ। ਆਹ ਦੇਖੋ, ਪੁਰਾਣੇ ਟਾਈਪ ਦਾ ਚੁੱਲ੍ਹਾ ਬਣਿਆ ਹੋਇਆ ਥੋੜ੍ਹਾ ਜਿਹਾ, ਤੇ ਆਹ ਛੋਟੀ ਜਿਹੀ ਸਾਈਕਲ ਖੜ੍ਹੀ ਹੈ ਇੱਕ। ਆਹ ਥੋੜ੍ਹਾ ਜਿਹਾ ਚੁੱਲ੍ਹਾ ਦੇਖੋ ਕਿਵੇਂ ਉੱਪਰੋਂ ਓਪਨਲੀ, ਜੇ ਕਿਤੇ ਬਾਹਰ ਬਣਾਉਣਾ ਹੋਵੇ ਤਾਂ ਕਿਵੇਂ ਖਾਣਾ ਬਣਾਉਣਗੇ। ਇਹਨਾਂ ਦੀ ਜਿਹੜੀ ਰਸੋਈ ਹੈ, ਆਹ ਰਸੋਈ ਵੀ ਤੁਸੀਂ ਦੇਖੋ, ਆਹ ਦੇਖੋ ਟੀਨ ਦੀ ਛੋਟੀ ਛੋਟੀ ਚਾਦਰਾਂ ਪਾ ਕੇ ਇਹਨਾਂ ਨੇ ਬਣਾਇਆ ਹੋਇਆ ਹੈ। ਆਹ ਜਿਹੜੀ ਰਸੋਈ ਵੀ ਆ ਦੇਖੋ ਪੁਰਾਣੀ ਹੈ, ਪੁਰਾਣੀਆਂ ਛੱਤਾਂ, ਪੁਰਾਣੀ ਬਾਲਿਆਂ ਦੀ ਛੱਤ ਬਣਾ ਕੇ ਜਿਹੜੀ ਹੈ ਰਸੋਈ ਬਣਾ ਰੱਖੀ ਹੈ। ਤੇ ਹੋਰ ਕੋਈ ਆਮਦਨ ਦਾ ਕੋਈ ਸਾਧਨ ਨਹੀਂ ਹੈ। ਬਸ ਆਹ ਮਕਾਨ ਦੇਖੋ ਕਿੰਨਾ ਡੂੰਘਾ ਅੰਦਰ, ਅੰਦਰ ਬਹਿ ਨਹੀਂ ਹੁੰਦਾ। ਤੇ ਜਦੋਂ ਅੰਦਰ ਆਪਾਂ ਬੈਠਦੇ ਹਾਂ, ਬਹਿ ਕੇ ਇੰਝ ਲੱਗਦਾ ਜਿਵੇਂ ਦਮ ਘੁੱਟਦਾ, ਸਾਹ ਘੁੱਟਦਾ। ਅੰਦਰ ਇੰਨੀ ਹੁਮਸ ਹੋਈ ਪਈ ਹੈ, ਇਹ ਕਿਵੇਂ ਰਹਿੰਦੇ ਹੋਣਗੇ। ਤੇ ਇਸ ਹਾਲਤ ਦੇ ਵਿੱਚ ਆਹ ਦੇਖੋ ਹਨੇਰਾ ਅੰਦਰ ਸਾਰਾ। ਆਹ ਛੱਤਾਂ ਦੇਖੋ ਪੁਰਾਣੀਆਂ ਹੀ ਨੇ, ਚੋਂਦੀਆਂ ਨੇ, ਉੱਪਰ ਤਰਪਾਲ ਪਾਈ ਹੋਈ ਹੈ ਤਾਂ ਕਰਕੇ ਥੋੜ੍ਹਾ ਰੁਕਿਆ ਹੋਇਆ। ਆਹ ਦੇਖੋ ਅੰਦਰ ਵੀ ਦਿਖਾ ਦਿਓ। ਹਾਂਜੀ। ਅਹ
ਬਿਲਕੁਲ।
ਜਿਹੜੇ ਇਹਨਾਂ ਦੇ ਮਾਤਾ ਜੀ ਨੇ, ਮਾਤਾ ਜੀ ਨੂੰ ਗਠੀਏ ਦੀ ਪ੍ਰੋਬਲਮ ਹੋਈ ਹੈ ਤੇ ਉਹ ਵੀ ਬਿਮਾਰ ਰਹਿੰਦੇ ਨੇ, ਮਾਤਾ ਜੀ ਬਿਮਾਰ ਰਹਿੰਦੇ ਨੇ। ਸੋ ਬੇਨਤੀ ਹੈ ਮੇਰੀ ਸਿੱਖ ਸੰਗਤਾਂ ਨੂੰ ਕਿ ਦੇਖੋ ਕਿੰਨਾ ਡੂੰਘਾ, ਚਾਰ ਪੰਜ ਫੁੱਟ ਡੂੰਘਾ ਹੈ, ਬਾਹਰੋਂ ਵੀ ਪਾਣੀ ਆ ਸਕਦਾ, ਅੰਦਰ ਵੀ, ਤੇ ਛੱਤਾਂ ਚੋਂਦੀਆਂ ਨੇ। ਦੇਖੋ ਪੜ੍ਹਾਈ ਵੀ ਬੱਚੇ ਕਰਦੇ ਨੇ, ਗੁਰਸਿੱਖ ਬੱਚੇ ਨੇ, ਦੋਨਾਂ ਗੁੜੀਆ ਦੇ ਵੀ ਦਮਾਲਾ ਬੰਨ੍ਹਿਆ ਹੋਇਆ, ਇਹ ਵੀ ਮਹਾਰਾਜ ਦੇ ਨਾਲ ਬਾਣਾ ਪਾਇਆ ਹੋਇਆ। ਅਸੀਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਹਾਂ, ਨਾ ਸਾਡੇ ਕੋਲ ਕੋਈ ਹਸਪੀਟਲ ਹੈ, ਨਾ ਸਾਡੇ ਕੋਲ ਕੋਈ ਯੂਨੀਵਰਸਿਟੀ ਹੈ, ਨਾ ਸਾਡੇ ਕੋਲ ਕੋਈ ਬੱਚਿਆਂ ਨੂੰ, ਬੇਰੁਜ਼ਗਾਰਾਂ ਨੂੰ ਜਿਹੜਾ ਕਿਸੇ ਪਾਸੇ ਕੋਈ ਆਪਾਂ ਕਾਰਜ ਲਾ ਸਕੀਏ। ਕਰ ਕੀ ਰਹੇ ਹਾਂ? ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਭੁੱਲ ਗਏ ਹਾਂ, ਜਿਹੜਾ ਤੇਰਾਂ ਤੇਰਾਂ ਕਹਿ ਕੇ ਤੋਲਿਆ ਸੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਮੋਦੀ ਖਾਨਾ, ਜਿੱਥੇ ਅੱਜ ਗੁਰੂ ਕਾ ਹੱਟ ਗੁਰਦੁਆਰਾ ਸਾਹਿਬ ਬਣਿਆ, ਉਹ ਅਤੇ ਅਸੀਂ ਹੱਟ ਬੰਦ ਕਰਤੀ ਗੁਰੂ ਨਾਨਕ ਦੀ। ਮਹਾਰਾਜ ਦੇ ਕੀਤੇ ਹੋਏ ਜਿਹੜੇ ਕਾਰਜ ਚਲਾਏ ਸੀ ਉਹ ਤਾਂ ਅਸੀਂ ਬੰਦ ਕਰੀ ਜਾਂਦੇ ਹਾਂ, ਕਿਹਦੀ ਮਦਦ ਕਰਾਂਗੇ? ਫਿਰ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਜੀ ਬੱਚੇ ਈਸਾਈ ਬਣ ਰਹੇ ਆ, ਫਿਰ ਲੋਕੀ ਜਾਣ ਕਿਸੇ ਪਾਸੇ। ਇਹ ਮਜਬੂਰ ਇਹ ਗੁਰਸਿੱਖ ਬੱਚੇ ਕਿੱਥੇ ਜਾਣਗੇ? ਕਿਹੜੇ ਕੌਣ ਇਹਨਾਂ ਦੀ ਮਦਦ ਕਰੂਗਾ? ਨਾ ਕਿਸੇ ਬਾਬੇ ਨੇ ਆ ਕੇ ਸਾਰ ਲੈਣੀ ਇਹਨਾਂ ਦੀ, ਨਾ ਸ਼੍ਰੋਮਣੀ ਕਮੇਟੀ ਨੇ ਸਾਰ ਲੈਣੀ ਆ ਕੇ। ਸਾਡੇ ਕੋਲ ਗੱਲਾਂ ਨੇ, ਗੱਲਾਂ ਤੋਂ ਬਿਨਾਂ ਕੁਝ ਨਹੀਂ। ਬੇਨਤੀ ਹੈ ਕਿ ਗੁਰਸਿੱਖਾਂ ਦੀ ਆਪਾਂ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ।